ਇਹਨਾਂ ਵਿਅਕਤੀਆਂ ਵੱਲੋਂ ਮਾਨਯੋਗ ਅਦਾਲਤ ਦੇ ਹੁਕਮਾਂ ਦੀ ਉਲੰਘਣਾ ਕੀਤੀ ਗਈ ਹੈ। ਇਸ ਲਈ ਇਹਨਾਂ ਵਿਅਕਤੀਆਂ ਦੇ ਖਿਲਾਫ ਕੰਟੈਂਪਟ ਆਫ ਕੋਰਟ ਦੀ ਕਾਰਵਾਈ ਕਰਨ ਮਾਮਲਾ ਸਾਹਿਬ ਦੇ ਲਈ ਪੇਸ਼।
ਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਅੱਜ ਹਾਊਸ ਦੀ ਮੀਟਿੰਗ ਰੱਖੀ ਗਈ ਸੀ, ਇੱਕ ਬਜਟ ਮੀਟਿੰਗ ਸੀ, ਦੂਜੀ ਮੀਟਿੰਗ ਰੱਖੀ ਗਈ ਸੀ।
ਅੱਜ ਬਜਟ ਮੀਟਿੰਗ ਔਰ ਆਮ ਮੀਟਿੰਗ ਆਰਗੇਨਾਈਜ਼ ਕੀਤੀ ਗਈ ਹੈ। ਜਿਹੜਾ ਬਜਟ ਹੈ, ਉਹ ਸਰਬਸੰਮਤੀ ਦੇ ਨਾਲ ਪਾਰਿਤ ਕੀਤਾ ਗਿਆ। ਉਸ ਤੋਂ ਇਲਾਵਾ ਜਨਰਲ ਮੀਟਿੰਗ ਦੇ ਵਿੱਚ ਜਿਤਨੇ ਵੀ ਏਜੰਡੇ ਆਏ ਸੀਗੇ, ਸਾਰਿਆਂ ਦੇ ਉੱਪਰ ਬੜੀ ਹੈਲਦੀ ਡਿਸਕਸ਼ਨ ਹੋਈ, ਬੜੀ ਵਧੀਆ ਚਰਚਾ ਹੋਈ, ਬੜੇ ਹੀ ਸੁਖਾਵੇਂ ਮਾਹੌਲ ਦੇ ਵਿੱਚ ਸਾਰੀ ਮੀਟਿੰਗ ਸੰਪੰਨ ਹੋਈ ਹੈ। ਔਰ ਜਿਹੜੇ ਮਤੇ ਕੰਪਲੀਟ ਸੀਗੇ, ਉਹਨਾਂ ਦਾ ਰਿਕਾਰਡ ਮੁਕੰਮਲ ਸੀ, ਉਹ ਸਾਰੇ ਦੇ ਸਾਰੇ ਅਸੀਂ ਜਿਹੜੇ ਹੈ ਸਰਬਸੰਮਤੀ ਦੇ ਨਾਲ ਪ੍ਰਵਾਨ ਕੀਤੇ ਹੈ। ਇੱਕ ਦੋ ਏਜੰਡੇ ਹੈ ਜਿਨ੍ਹਾਂ ਦੇ ਵਿੱਚ ਰਿਪੋਰਟਸ ਵਗੈਰਾ ਦੀ ਕਮੀ ਸੀ, ਉਹਨਾਂ ਨੂੰ ਅਸੀਂ ਅਗਲੀ ਮੀਟਿੰਗ ਵਾਸਤੇ ਜਿਹੜਾ ਹੈ ਪੈਂਡਿੰਗ ਕਰਤਾ ਗਿਆ। ਔਰ ਅੱਜ ਸਾਡੇ ਮਿਊਨਿਸਪਲ ਕੌਂਸਲ ਦੇ ਵਿੱਚ ਨਵੇਂ ਈਓ ਸਾਹਿਬ ਮਿਸਟਰ ਰੋਹਿਤ ਕੜਵਾਸਰਾ ਨੇ ਜੁਆਇਨ ਕੀਤਾ ਹੈ। ਅਸੀਂ ਸਾਰੇ ਕੌਂਸਲਰਾਂ ਨੇ ਉਹਨਾਂ ਦਾ ਵੀ ਨਿੱਘਾ welcome ਕੀਤਾ ਹੈ। ਚਲਦੀ ਮੀਟਿੰਗ ਦੇ ਵਿੱਚ ਵੀ ਉਹ ਆਏ ਨੇ ਔਰ ਸਾਨੂੰ ਬਹੁਤ ਅੱਛਾ ਲੱਗਿਆ। ਸਾਰੇ ਮੈਂਬਰ ਹਾਜ਼ਰ ਸੀ। ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ welcome ਕਰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਸਾਡਾ ਪੁਰਾਣੇ ਈਓ ਸਾਹਿਬ ਦੇ ਨਾਲ ਸਾਰੇ ਮੈਂਬਰਾਂ ਦਾ ਤਾਲਮੇਲ ਵਧੀਆ ਰਿਹਾ ਹੈ ਔਰ ਸ਼ਹਿਰ ਦੇ ਵਾਸਤੇ ਅਸੀਂ ਮਿਲ ਕੇ ਕੰਮ ਕਰਦੇ ਰਹੇ ਹਾਂ, ਅਗਾਂਹ ਵੀ ਅਸੀਂ ਇਸੇ ਤਰ੍ਹਾਂ ਈਓ ਸਾਹਿਬ ਨਾਲ ਮਿਲ ਕੇ ਕੰਮ ਕਰਦੇ ਰਹਾਂਗੇ।
ਪ੍ਰਧਾਨ ਜੀ, ਗੱਲ ਕਰੀਏ ਤਾਂ ਹੁਣ ਬਜਟ ਪੇਸ਼ ਕੀਤਾ ਗਿਆ ਹੈ, ਤਾਂ ਕਿੰਨਾ ਬਜਟ ਸ਼ਹਿਰ ਦੀ ਡਿਵੈਲਪਮੈਂਟ ਦੇ ਵਾਸਤੇ ਰੱਖਿਆ ਗਿਆ ਹੈ?
ਉਹਦੇ ਵਿੱਚ 5 ਕਰੋੜ ਦੇ ਕਰੀਬ ਜਿਹੜਾ ਹੈ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਬਜਟ ਰੱਖਿਆ ਗਿਆ ਹੈ। ਬਾਕੀ ਤਨਖਾਹਾਂ ਹੈ, ਕੁੱਲ ਮਿਲਾ ਕੇ ਜਿਹੜਾ ਸਾਰਾ ਜਿਹੜਾ ਹੈ ਉਹ 20 ਕਰੋੜ ਤੋਂ ਉੱਪਰ ਦਾ ਬਜਟ ਹੈ ਜਿਹੜਾ ਸਾਰਾ ਪਾਸ ਕੀਤਾ ਗਿਆ।
ਅਕਸਰ ਦੇਖਣ ਨੂੰ ਮਿਲਦਾ ਹੈ ਪ੍ਰਧਾਨ ਜੀ, ਮਤੇ ਤਾਂ ਪਾਸ ਹੁੰਦੇ ਨੇ, ਪਰ ਲੋਕ ਕਮੈਂਟ ਕਰਦੇ ਨੇ, ਸਵਾਲ ਪੁੱਛਦੇ ਨੇ ਵੀ ਇਹ ਕਾਗਜ਼ਾਂ ਦੇ ਵਿੱਚ ਹੀ ਰਹਿ ਜਾਂਦੀ ਹੈ ਡਿਵੈਲਪਮੈਂਟ।
ਨਹੀਂ, ਐਸੀ ਗੱਲ ਨਹੀਂ ਹੈ। ਕਾਗਜ਼ਾਂ ਦੇ ਵਿੱਚ ਡਿਵੈਲਪਮੈਂਟ ਕਦੇ ਵੀ ਨਹੀਂ ਰਹਿੰਦੀ। ਜਿਹੜੀ ਡਿਵੈਲਪਮੈਂਟ ਹੁੰਦੀ ਹੈ, ਉਹਨੂੰ ਹੀ ਕਾਗਜ਼ਾਂ ਦੇ ਵਿੱਚ ਦਰਜ ਕੀਤਾ ਜਾਂਦਾ ਹੈ। ਕੰਮ ਹੋਣ ਤੋਂ ਬਾਅਦ ਉਹਦੀ ਐਮਬੀ ਵਿੱਚ ਐਂਟਰੀ ਹੁੰਦੀ ਹੈ ਔਰ ਉਹਦੇ ਅਕੋਰਡਿੰਗ ਜਿਹੜੀ ਹੈ ਪੇਮੈਂਟ ਕੀਤੀ ਜਾਂਦੀ ਹੈ। ਹਾਂ, ਇੰਨਾ ਜ਼ਰੂਰ ਹੈ, ਜਿਹੜੇ ਪਿੱਛੇ 8 ਕਰੋੜ ਦੇ ਟੈਂਡਰ ਲਗਾਏ ਸੀ, ਉਹ ਕਿਸੇ ਤਕਨੀਕੀ ਕਾਰਨਾਂ ਕਰਕੇ ਮੈਚੁਰ ਨਹੀਂ ਹੋ ਸਕੇ, ਉਹ ਅਸੀਂ ਦੁਬਾਰਾ ਲਗਾ ਦਿੱਤੇ ਹੈ। ਇਸ ਮਹੀਨੇ ਦੀ 25 ਜਾਂ 26 ਤਰੀਕ ਨੂੰ ਟੈਂਡਰ ਜਿਹੜੇ ਹੈ ਉਹ ਕੰਪਲੀਟ ਹੋ ਜਾਣਗੇ ਔਰ ਆਉਂਦੇ ਮਹੀਨੇ ਦੇ ਵਿੱਚ ਅਸੀਂ ਡੈਫੀਨੇਟਲੀ ਸਾਰੇ ਸ਼ਹਿਰ ਦਾ ਕੰਮ ਸ਼ੁਰੂ ਕਰਾ ਦਿਆਂਗੇ।
ਪ੍ਰਧਾਨ ਜੀ, ਗੱਲ ਕਰੀਏ ਤਾਂ ਇੱਕ ਸਾਲ ਪੈਂਡਿੰਗ ਰਹਿ ਗਿਆ ਹੈ ਮਿਊਨਿਸਪਲ ਕੌਂਸਲਰਾਂ ਦਾ, ਤਾਂ ਲਾਸਟ ਸਾਲ ਦਾ ਕੀ ਟੀਚਾ ਮਿੱਥਿਆ ਗਿਆ ਹੈ, ਕੀ ਡਿਵੈਲਪਮੈਂਟ ਜਿਹੜੇ ਮੁੱਖ
ਲਾਸਟ ਸਾਲ ਜਿਹੜਾ ਹੈ, ਪਿੱਛੇ ਅਸੀਂ ਨਵੇਂ ਸਾਲ ਦੇ ਵਿੱਚ ਅਸੀਂ ਇੱਥੇ ਪਾਠ ਰਖਾਇਆ ਸੀਗਾ ਨਗਰ ਕੌਂਸਲ ਦੇ ਵਿੱਚ। ਉੱਥੇ ਹੀ ਐਮਐਲਏ ਸਾਹਿਬ ਨੇ ਵੀ ਅਨਾਉਂਸ ਕੀਤਾ ਸੀ ਔਰ ਮੈਂ ਵੀ ਇਹ ਗੱਲ ਕਹੀ ਸੀ ਕਿ ਇਹ ਸਾਲ ਜਿਹੜਾ ਵਿਕਾਸ ਦੇ ਨਾਮ ਤੇ ਦਰਜ ਹੋਵੇਗਾ। ਇਸ ਸਾਲ ਅਸੀਂ ਜਿਹੜਾ ਵੀ ਸ਼ਹਿਰ ਦਾ ਕਿਸੇ ਵੀ ਤਰੀਕੇ ਦਾ ਵਿਕਾਸ ਹੈ, ਉਹ ਅਸੀਂ ਕੰਪਲੀਟ ਕਰਾਂਗੇ।
ਧੰਨਵਾਦ ਜੀ। ਸਰ, ਕੀ ਕਹਿਣਾ ਚਾਹੋਗੇ ਅੱਜ ਦੀ ਹਾਊਸ ਦੀ ਮੀਟਿੰਗ ਨੂੰ ਲੈ ਕੇ?
ਅੱਜ ਦੀ ਮੀਟਿੰਗ ਬੜੇ ਅੱਛੇ ਮਾਹੌਲ ਵਿੱਚ ਹੋਈ ਹੈ, ਪ੍ਰਧਾਨ ਜੀ ਦੀ ਰਹਿਨੁਮਾਈ ਵਿੱਚ ਹੋਈ ਹੈ ਔਰ ਨਵੇਂ ਈਓ ਸਾਹਿਬ ਵੀ ਆ ਗਏ ਨੇ। ਬੜੀ ਖੁਸ਼ੀ ਦੀ ਗੱਲ ਹੈ, ਸਭ ਨੇ ਬੜਾ ਸਵਾਗਤ ਕੀਤਾ ਹੈ ਔਰ ਸਾਰੇ ਐਮਸੀਆਂ ਨੇ ਆਪਣੀ ਆਪਣੀ ਪ੍ਰੋਬਲਮ ਰੱਖੀ ਹੈ। ਹਰ ਇੱਕ ਵਾਰਡ ਦੀ ਜਿਹੜੇ ਕੰਮ ਰਹਿੰਦੇ ਨੇ, ਉਹ ਬੜੇ ਤਰ੍ਹਾਂ ਨਾਲ ਕੀਤੇ ਜਾਣਗੇ, ਕੋਸ਼ਿਸ਼ ਇਹੀ ਹੈ। ਪ੍ਰਧਾਨ ਜੀ ਨੇ ਆਸ਼ਵਾਸਨ ਦਿੱਤਾ ਹੈ ਔਰ ਨਵੇਂ ਜੋ ਸਾਡੇ ਈਓ ਸਾਹਿਬ ਆਏ ਨੇ, ਉਹਨਾਂ ਨੇ ਵੀ ਕਿਹਾ ਵੀ ਮੈਂ ਪੂਰੀ ਸਪੀਡਲੀ ਮਤਲਬ ਸਾਰੀ ਚੀਜ਼ਾਂ ਨੂੰ ਦੇਖ ਕੇ ਔਰ ਉਹਨਾਂ ਨੂੰ ਇੰਪਲੀਮੈਂਟ ਕਰਾਂਗਾ। ਔਰ ਖਾਸ ਤੌਰ ਤੇ ਮੈਂ ਮੁੱਦਾ ਉਠਾਇਆ ਸੀ ਵਿਜੇ ਕਲੋਨੀ ਦੀ ਜਿਹੜੀ ਸੜਕ ਬਣ ਰਹੀ ਹੈ, ਉਹ ਬੜੀ ਦੇਰ ਤੋਂ ਅੱਧ ਵਿਚਾਲੇ ਪਈ ਹੈ ਔਰ ਐਮਈ ਸਾਹਿਬ ਨੇ ਇਹ ਆਸ਼ਵਾਸਨ ਦਿੱਤਾ ਹੈ ਕਿ ਵਿਦਇਨ 1 ਵੀਕ ਉਹ ਸੜਕ ਜਿਹੜੀ ਹੈ ਦੁਬਾਰਾ ਸ਼ੁਰੂ ਹੋ ਜਾਏਗੀ। ਔਰ ਉਸ ਤੋਂ ਇਲਾਵਾ ਜੋ ਸ਼ਹਿਰ ਦੀਆਂ ਸੜਕਾਂ ਟੁੱਟੀਆਂ ਪਈਆਂ ਨੇ, ਬੁਰਾ ਹਾਲ ਹੈ, ਉਹਦੇ ਵਾਸਤੇ ਵੀ ਅਪੀਲ ਕੀਤੀ ਹੈ ਵੀ ਇਹ ਕੰਮ ਵੀ ਪਹਿਲ ਦੇ ਆਧਾਰ ਤੇ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਜਿਹੜੀ ਮੁਸ਼ਕਲਾਂ ਆ ਰਹੀਆਂ ਨੇ ਉਹ ਦੂਰ ਹੋ ਸਕਣ। Thank you.